ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੀਤੀ 9 ਸਤੰਬਰ ਨੂੰ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦੀਪਨਗਰ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਦਾ ਹੈ। ਇੱਕ 5 ਸਾਲਾਂ ਦੇ ਮਾਸੂਮ ਹਰਵੀਰ ਸਿੰਘ ਨੂੰ ਇੱਕ ਪ੍ਰਵਾਸੀ ਵੱਲੋਂ ਅਗਵਾ ਕਰਨ ਤੋਂ ਬਾਅਦ ਦਰਿੰਦਗੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਹੀ ਪ੍ਰਵਾਸੀਆਂ ਪ੍ਰਤੀ ਹੈ ਜਿਹੜਾ ਪੰਜਾਬੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਪੰਜਾਬ ਦੇ ਸੈਂਕੜੇ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਵਿਰੁੱਧ ਮੋਰਚਾ ਖੋਲ੍ਹਦੇ ਹੋਇਆਂ ਮਤੇ ਪਾਸ ਕੀਤੇ ਜਾ ਰਹੇ ਨੇ। ਉੱਥੇ ਜੇਕਰ ਹੁਣ ਆਪਾਂ ਪ੍ਰਵਾਸੀਆਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਤੋਂ ਇੱਕ ਰਿਪੋਰਟ ਹੈ ਜਿਹੜੀ ਉਹ ਮੀਡੀਆ ਰਿਪੋਰਟ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਜਦੋਂ ਬੀਤੇ ਕੱਲ ਮੀਡੀਆ ਦੇ ਕੁਝ ਕਰਮੀ ਰੇਲਵੇ ਸਟੇਸ਼ਨ ਤੇ ਪਹੁੰਚਦੇ ਨੇ, ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਬਹੁਤਾਤ ਗਿਣਤੀ ਦੇ ਵਿੱਚ ਜਿਹੜੇ ਪ੍ਰਵਾਸੀ ਆ ਟ੍ਰੇਨਾਂ ਦੇ ਵਿੱਚ ਸਵਾਰ ਹੋ ਕੇ ਆਪਣੇ ਪਿੰਡਾਂ ਵੱਲ ਨੂੰ ਰਵਾਨਾ ਹੋ ਰਹੇ ਨੇ। ਤੇ ਜਦੋਂ ਮੀਡੀਆ ਕਰਮੀ ਉੱਥੇ ਮੌਕੇ ਤੇ ਪਹੁੰਚਦੇ ਨੇ ਤਾਂ ਇਹ ਸੱਚਮੁੱਚ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਪ੍ਰਵਾਸੀ ਆ ਹੁਣ ਰੋਜ਼ਾਨਾ ਰੋਜ਼ ਦਿਨਾਂ ਦੇ ਵਿੱਚ ਜਿਹੜੇ ਉਹ ਟ੍ਰੇਨ ਦੇ ਵਿੱਚ ਸਵਾਰ ਹੋ ਕੇ ਆਪਣੇ ਪਿੰਡਾਂ ਨੂੰ ਰਵਾਨਾ ਹੋ ਰਹੇ ਨੇ। ਤਾਂ ਇਸ ਬਾਬਤ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਚੌਕਸੀ ਵਰਤਦਿਆਂ ਹੋਇਆਂ ਪੂਰੀ ਡੂੰਘਾਈ ਦੇ ਨਾਲ ਇਹ ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਹੜੀ ਉੱਥੇ ਟ੍ਰੇਨ ਦੇ ਅੰਦਰ ਚੈਕਿੰਗ ਵੀ ਕੀਤੀ ਜਾ ਰਹੀ ਹੈ ਤੇ ਜਿਹੜੇ ਪ੍ਰਵਾਸੀ ਵਾਪਸ ਜਾ ਰਹੇ ਨੇ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਤੇ ਬਕਾਇਦਾ ਉਹਨਾਂ ਦੇ ਸਮਾਨ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ। ਇਸ ਬਾਬਤ ਗੱਲਬਾਤ ਕਰਦਿਆਂ ਰੇਲਵੇ ਪੁਲਿਸ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਹੁਣ ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਪ੍ਰਵਾਸੀ ਨੇ ਆਪਣੇ ਪਿੰਡਾਂ ਵੱਲ ਰਵਾਨਾ ਹੋ ਰਹੇ ਨੇ ਤੇ ਕੁਝ ਤਾਂ ਆਪਣੇ ਕਾਗਜ਼ਾਤ ਪੂਰੇ ਕਰਨ ਦੇ ਲਈ ਜਾਂ ਪੁਲਿਸ ਵੈਰੀਫਿਕੇਸ਼ਨ ਲਈ ਆਪਣੇ ਪਿੰਡਾਂ ਨੂੰ ਰਵਾਨਾ ਹੋ ਰਹੇ ਨੇ ਤੇ ਕਈਆਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਆਪਣੇ ਪਿੰਡ ਦੇ ਵਿੱਚ ਰੱਖੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਲਗਾਤਾਰ ਇਸ ਘਟਨਾ ਤੋਂ ਬਾਅਦ ਪੰਜਾਬੀਆਂ ਦੇ ਵਿੱਚ ਪ੍ਰਵਾਸੀਆਂ ਪ੍ਰਤੀ ਜੋ ਗੁੱਸੇ ਦੀ ਲਹਿਰ ਜਾਂ ਜੋ ਰੋਸ ਲਹਿਰ ਵੱਧਦੀ ਜਾ ਰਹੀ ਹੈ, ਤਾਂ ਉਹ ਦਿਨ ਪ੍ਰਤੀ ਦਿਨ ਹੋਰ ਵੀ ਕਾਫੀ ਜ਼ਿਆਦਾ ਵੱਡਾ ਰੂਪ ਧਾਰਨ ਕਰਦੀ ਜਾ ਰਹੀ ਹੈ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਮਤੇ ਪਾ ਦਿੱਤੇ ਗਏ ਨੇ ਕਿ ਪਿੰਡਾਂ ਦੇ ਵਿੱਚ ਜੋ ਨਜਾਇਜ਼ ਢੰਗ ਦੇ ਨਾਲ ਪ੍ਰਵਾਸੀ ਰਹਿੰਦੇ ਨੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ ਤੇ ਜੇਕਰ ਜੋ ਪ੍ਰਵਾਸੀ ਇੱਥੇ ਪੱਕੇ ਤੌਰ ਤੇ ਰਹਿੰਦੇ ਨੇ ਉਹ ਆਪਣੀ ਪੁਲਿਸ ਵੈਰੀਫਿਕੇਸ਼ਨ ਆਪਣੇ ਪਿੰਡਾਂ ਤੋਂ ਕਰਵਾ ਕੇ ਆਉਣ।
ਮੇਰਾ ਨਾਮ ASI Jaswinder Singh, GRP Hoshiarpur ਹੈ ਜੀ।
ਜੀ, ਇਸ ਟਾਈਮ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੀ ਡਿਊਟੀ ਰੇਲਵੇ ਸਟੇਸ਼ਨ ਤੇ ਤੈਨਾਤ ਹੈ। ਹਰ ਇੱਕ ਨੂੰ ਚੈੱਕ ਕਰਕੇ ਭੇਜਿਆ ਜਾ ਰਿਹਾ ਤੇ ਚੈੱਕ ਆਉਣ ਜਾਣ ਵਾਲੇ ਨੂੰ ਚੈੱਕ ਕੀਤਾ ਜਾ ਰਿਹਾ।
ਹਾਂਜੀ।
ਸੋ ਇਹ ਜੋ ਮੁੱਦਾ ਇਸ ਵੇਲੇ ਪੰਜਾਬ ਦੇ ਵਿੱਚ ਪੂਰੇ ਭਖ ਚੁੱਕਾ ਹੈ, ਸੋ ਕੋਈ ਲੱਗਾ ਕਿ ਇਸੇ ਕਾਰਨ ਦੇ ਨਾਲ ਇੱਥੋਂ ਜੋ ਲੋਕ ਦੌੜ ਰਹੇ ਨੇ?
ਨਹੀਂ ਜੀ, ਵਿੱਚ ਜਾ ਵੀ ਰਹੇ ਆ ਜਿਹੜੇ ਜਿੱਦਾਂ ਕਿ ਜਿਨ੍ਹਾਂ ਨੇ ਆਧਾਰ ਕਾਰਡ ਉਧਰੋਂ ਬਣਾ ਕੇ ਫਿਰ ਐਫੀਡੇਵਿਟ ਲੈ ਕੇ ਇੱਧਰ ਨੂੰ ਆਉਣਗੇ। ਤੇ ਕਈ ਤਾਂ ਵੈਸੇ ਅਸੀਂ ਕਹਿੰਦੇ ਵੀ ਉਹ ਕਹਿੰਦੇ ਜੀ ਅਸੀਂ ਵੀ ਆਪਣੇ ਪ੍ਰੋਗਰਾਮ ਤੇ ਚੱਲੇ, ਘਰ ਕੋਈ ਕੰਮਕਾਰ ਵਾ, ਕਈ ਮਜ਼ਦੂਰ ਇਦਾਂ ਕਹਿੰਦੇ, ਪ੍ਰਵਾਸੀ ਕਹਿ ਰਹੇ ਆ, ਤੇ ਕਈ ਤਾਂ ਤਕਰੀਬਨ ਜਾ ਰਹੇ ਆ ਜੀ ਇੱਥੋਂ। ਕੁਝ ਲੋਕ ਜਿਹੜੇ ਜਾਂਦੇ ਆ ਉਹ ਮੈਂ ਸ਼ਾਇਦ ਤੜਕੇ ਜਿਹੜੀ 5 ਵਾਲੀ ਗੱਡੀ ਆ ਉਹਦੇ ਵਿੱਚ ਜਾ ਰਹੇ ਜ਼ਿਆਦਾ।
ਇਸ ਟਾਈਮ ਜਿਨ੍ਹਾਂ ਦੀ ਵੀ ਚੈਕਿੰਗ ਕੀਤੀ, ਕੋਈ ਸ਼ੱਕੀ ਪਾਇਆ ਗਿਆ?
ਨਹੀਂ ਜੀ, ਕੋਈ ਸ਼ੱਕੀ ਨਹੀਂ ਪਾਇਆ ਗਿਆ, ਕੋਈ ਕੁਛ ਨਹੀਂ ਇਹਨਾਂ ਦੇ ਕੋਲ, ਸਿਰਫ ਆਪਣਾ ਖਾਣ ਪੀਣ ਦਾ ਸਮਾਨ, ਲੀੜਾ ਕੱਪੜਾ ਲਿਜਾ ਰਹੇ ਆ, ਬਸ ਇਹੀ ਕੁਛ ਵਾ ਜੀ।
ਮੇਰਾ ਨਾਮ ਐਸ ਜਸਵਿੰਦਰ ਸਿੰਘ, GRP Hoshiarpur ਹੈ ਜੀ।
ਜੀ, ਇਸ ਟਾਈਮ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਤੁਹਾਡੀ ਡਿਊਟੀ ਰੇਲਵੇ ਸਟੇਸ਼ਨ ਤੇ ਤੈਨਾਤ ਹੈ, ਹਰ ਇੱਕ ਨੂੰ ਚੈੱਕ ਕਰਕੇ ਭੇਜਿਆ ਜਾ ਰਿਹਾ ਤੇ ਚੈੱਕ ਆਉਣ ਜਾਣ ਵਾਲੇ ਨੂੰ ਚੈੱਕ ਕੀਤਾ ਜਾ ਰਿਹਾ।
ਹਾਂਜੀ।
ਸੋ ਇਹ ਜੋ ਮੁੱਦਾ ਇਸ ਵੇਲੇ ਪੰਜਾਬ ਦੇ ਵਿੱਚ ਪੂਰੇ ਭਖ ਚੁੱਕਾ ਹੈ, ਸੋ ਕੋਈ ਲੱਗਾ ਕਿ ਇਸੇ ਕਾਰਨ ਦੇ ਨਾਲ ਇੱਥੋਂ ਜੋ ਲੋਕ ਦੌੜ ਰਹੇ ਨੇ?
ਨਹੀਂ ਜੀ, ਵਿੱਚ ਜਾ ਵੀ ਰਹੇ ਆ ਜਿਹੜੇ ਜਿੱਦਾਂ ਕਿ ਜਿਨ੍ਹਾਂ ਨੇ ਆਧਾਰ ਕਾਰਡ ਉਧਰੋਂ ਬਣਾ ਕੇ ਫਿਰ ਐਫੀਡੇਵਿਟ ਲੈ ਕੇ ਇੱਧਰ ਨੂੰ ਆਉਂਗੇ, ਤੇ ਕਈ ਤਾਂ ਵੈਸੇ ਅਸੀਂ ਕਹਿੰਦੇ ਵੀ ਉਹ ਕਹਿੰਦੇ ਜੀ ਅਸੀਂ ਵੀ ਆਪਣੇ ਪ੍ਰੋਗਰਾਮ ਤੇ ਚੱਲੇ, ਘਰ ਕੋਈ ਕੰਮਕਾਰ ਵਾ, ਕਈ ਮਜ਼ਦੂਰ ਇਦਾਂ ਕਹਿੰਦੇ, ਪ੍ਰਵਾਸੀ ਕਹਿ ਰਹੇ ਆ, ਤੇ ਕਈ ਤਾਂ ਤਕਰੀਬਨ ਜਾ ਰਹੇ ਆ ਜੀ ਇੱਥੋਂ। ਕੁਝ ਲੋਕ ਜਿਹੜੇ ਜਾਂਦੇ ਆ ਉਹ ਮੇਰਾ ਸ਼ਾਇਦ ਤੜਕੇ ਜਿਹੜੀ 5 ਵਾਲੀ ਗੱਡੀ ਆ ਉਹਦੇ ਵਿੱਚ ਜਾ ਰਹੇ ਜ਼ਿਆਦਾ।
ਇਸ ਟਾਈਮ ਜਿਨ੍ਹਾਂ ਦੀ ਵੀ ਚੈਕਿੰਗ ਕੀਤੀ, ਕੋਈ ਸ਼ੱਕੀ ਪਾਇਆ ਗਿਆ?
ਨਹੀਂ ਜੀ, ਕੋਈ ਸ਼ੱਕੀ ਨਹੀਂ ਪਾਇਆ ਗਿਆ, ਕੋਈ ਕੁਛ ਨਹੀਂ ਇਹਨਾਂ ਦੇ ਕੋਲ, ਸਿਰਫ ਆਪਣਾ ਖਾਣ ਪੀਣ ਦਾ ਸਮਾਨ, ਲੀੜਾ ਕੱਪੜਾ ਲਿਜਾ ਰਹੇ ਆ, ਬਸ ਇਹੀ ਕੁਛ ਵਾ ਜੀ।
Inspiring innovation, GNA University.